ਉਹ ਕਿਉਂ ਜਗਸੀਰ, ਸੰਨੀ ਲਾਉਣ ਨੂੰ ਬਾਹਲਾ ਲੇਟ ਕਰਤਾ ਓਏ, ਭਾਵੇਂ ਨਾ ਬਾਹਲਾ ਹੀ ਲੇਟ ਕਰਤਾ, ਹੁਣ ਤਾਂ ਸੱਤ ਵੱਜ ਗਏ।
ਉਹ ਬਾਈ ਇਹ ਹੱਥ ਨਾਲ ਹੀ ਨਹੀਂ ਗਈ, ਇਹਦਾ ਜਿਹੜੀ ਤੜਕੇ ਪਸ਼ੂਆਂ ਨੂੰ ਪਾਉਣੀ ਆ ਉਹ ਸੰਨੀ ਰਲਾਉਣਾ।
ਹੈਂ ਹਾਂ, ਅੱਛਾ, ਵੀ ਜਿਹੜੀ ਸਵੇਰੇ ਖਵਾਉਣੀ ਆ ਉਹ ਸ਼ਾਮ ਨੂੰ ਹੁਣ ਭਿਉਂ ਕੇ ਰੱਖੀ ਆ ਤੂੰ, ਇਹ ਰਲਾ ਕੇ ਰੱਖਦੀ।
ਹਾਂ, ਰਲਾ ਕੇ ਰੱਖ ਦਿੰਦੇ ਆ।
ਠੀਕ ਹੈ, ਵੈਸੇ ਬਹੁਤ ਵਧੀਆ ਗੱਲ ਆ ਯਾਰ, ਕਿਉਂਕਿ ਨਵੀਂ ਤੂੜੀ ਆਈ, ਤੂੜੀ ਨਵੀਂ ਆ ਨਾ ਇਹ ਸਾਰੀ।
ਅੱਛਾ, ਨਵੀਂ ਤੂੜੀ ਆ। ਹਾਂ।
ਹਾਂ ਦੋਸਤੋ, ਜਿਹੜੀ ਨਵੀਂ ਤੂੜੀ ਆ ਨਾ, ਜਿਵੇਂ ਹੁਣ ਇਹ ਜਗਸੀਰ ਨੇ ਬਈ ਇਹ ਹੁਣੀ ਰਲਾ ਕੇ ਰੱਖਤੀ, ਤੁਸੀਂ ਵੀ ਇੱਦਾਂ ਹੀ ਰਲਾ ਕੇ ਰੱਖਿਆ ਕਰੋ, ਕਿਉਂਕਿ ਜੇਕਰ ਆਪਾਂ ਇਹ ਤੂੜੀ ਨੂੰ ਮਤਲਬ ਤੁਰਤ ਰਲਾਵਾਂਗੇ ਤਾਂ ਇਹ ਪਸ਼ੂ ਨੂੰ ਦਿੱਕਤ ਦੇ ਸਕਦੀ ਹੈ, ਹਨਾ?
ਹੂੰ, ਹਾਂ ਬਾਈ ਹਾਂ।
ਕਿਉਂ ਜਗਸੀਰ? ਵੀ ਹੁਣ ਦੇਖੋ ਇਹਨੇ ਤਾਂ ਭਿਉਂ ਕੇ ਰੱਖੀ ਵੀ ਇਹ ਸਵੇਰ ਨੂੰ ਨਰਮ ਹੋ ਜਾਊਗੀ, ਜਦੋਂ ਇਹ ਨਰਮ ਹੋ ਗਈ ਤਾਂ ਪਸ਼ੂਆਂ ਨੂੰ ਡਾਈਜੈਸਟ ਕਰਨ ਦੇ ਵਿੱਚ ਸੌਖੀ ਹੋ ਜਾਊਗੀ, ਹਨਾ?
ਹੂੰ
ਤੇ ਤਾਂ ਕਰਕੇ ਵੀ ਜਦੋਂ ਵੀ ਤੁਸੀਂ ਸਵੇਰ ਨੂੰ ਖਵਾਉਣੀ ਆ ਤੂੜੀ ਤਾਂ ਸ਼ਾਮ ਨੂੰ ਭਿਉਂ ਕੇ ਰੱਖੋ, ਜੇ ਸ਼ਾਮ ਨੂੰ ਖਵਾਉਣੀ ਆ ਤਾਂ ਸਵੇਰੇ ਭਿਉਂ ਕੇ ਰੱਖੋ, ਇਹਦੇ ਨਾਲ ਤੂੜੀ ਆ ਜਿਹੜੀ ਉਹ ਨਰਮ ਪੈ ਜਾਂਦੀ ਹੈ ਨਾ।
ਹੂੰ
ਇੱਕ ਤਾਂ ਹੋ ਗਿਆ ਪੁਆਇੰਟ ਇਹ। ਜਗਸੀਰ, ਬਾਕੀ ਮੈਨੂੰ ਇੱਕ ਚੀਜ਼ ਹੋਰ ਦੱਸ, ਇਹਦੇ ਵਿੱਚ ਤੂੰ ਕੀ ਕੀ ਚੀਜ਼ਾਂ ਪਾਈਆਂ, ਐਡ ਕੀ ਕਰਿਆ ਇਹਦੇ ਚ ਹੋਰ?
ਇਹਦੇ ਚ ਬਾਈ ਸਰੋਂ ਦੀ ਖਲ ਹੈ ਤੇ ਇੱਕ ਫੀਡ ਹੈ ਬਸ।
ਹਾਂ, ਫੀਡ ਕਿਹੜੀ ਪਾਉਣਾ ਤੂੰ? ਇਹ ਕਾਰਗਿਲ ਦੀ ਪਾਉਣੀ ਆ, ਠੀਕ ਆ।
ਫੀਡ ਬਾਈ ਕਾਰਗਲ ਦੀ ਪਾਉਣੇ ਆ। ਹਾਂ, ਸੰਜਨਾ ਦੀ ਪਾਉਣੇ ਆ।
ਸੰਜਨ ਦੀ ਵੀ ਪਾਉਣਾ ਗਾ, ਠੀਕ ਆ।
ਹਾਂ,
ਤੇ ਇਹਦੇ ਵਿੱਚ ਇਹ ਫੀਡ ਪਾਤੀ ਤੂੰ, ਇਹਦੇ ਵਿੱਚ ਹੋਰ ਕੋਈ ਚੀਜ਼ ਐਡ ਕੀਤੀ ਹੈ?
ਨਹੀਂ ਹੁਣ ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾਗਾ।
ਹਾਂ,
ਤੇ ਕੋਈ ਹੋਰ ਬਫਰ, ਕੋਈ ਨੂਨ, ਕੋਈ ਈਸਟ, ਕੋਈ ਹੋਰ ਚੀਜ਼ਾਂ?
ਉਹ ਜਿਹੜੀ ਫੀਡ ਬਣਾਉਣੇ ਆ ਆਪਾਂ ਘਰ ਦੀ, ਉਹਦੇ ਵਿੱਚ ਪਾ ਦਿੰਦੇ ਹੁੰਦੇ ਆ।
ਹਾਂ, ਉਹਦੇ ਵਿੱਚ ਪਾ ਦਿੰਦੇ ਆ।
ਹਾਂ।
ਚਲੋ ਇਹ ਵੀ ਬਹੁਤ ਵਧੀਆ ਗੱਲ ਆ ਦੋਸਤੋ, ਇਹ ਬਹੁਤ ਜ਼ਰੂਰੀ ਆ ਹਨਾ, ਵੀ ਇਹਦੇ ਵਿੱਚ ਤੁਸੀਂ ਇੱਕ ਤਾਂ ਬਫਰ ਸੌ ਗ੍ਰਾਮ ਡੇਲੀ ਐਡ ਕਰੋ ਤੇ ਦਸ ਤੋਂ ਪੰਦਰਾਂ ਗ੍ਰਾਮ ਤੁਸੀਂ ਈਸਟ ਐਡ ਕਰੋ ਤੇ ਇੱਕ ਨੂਣ ਜਿਹੜਾ ਨਮਕ ਜਿਹਨੂੰ ਆਪਾਂ ਕਹਿੰਦੇ ਨੇ ਉਹ ਜ਼ਰੂਰ ਐਡ ਕਰੋ, ਤਾਂ ਕਿ ਪਸ਼ੂਆਂ ਦਾ ਜਿਹੜਾ ਹਾਜ਼ਮਾ ਉਹ ਵਧੀਆ ਰਹੇ, ਬੰਨ ਦੀ ਸ਼ਿਕਾਇਤ ਨਾ ਹੋਵੇ, ਗੈਸ ਦੀ ਸਮੱਸਿਆ ਨਾ ਹੋਵੇ, ਬਲੋਟਿੰਗ ਦੀ ਸਮੱਸਿਆ ਨਾ ਆਵੇ ਪਸ਼ੂਆਂ ਦੇ ਵਿੱਚ।
ਹੂੰ
ਇਹ ਜਦੋਂ ਵੀ ਤੁਸੀਂ ਪਸ਼ੂਆਂ ਨੂੰ ਮਤਲਬ ਆਪਾਂ ਪਸ਼ੂ ਬੰਨਣੇ ਆ, ਭਾਵੇਂ ਉਦੋਂ ਰਲਾ ਕੇ ਰੱਖ ਦਿਓ ਹਨਾ, ਇਹਦੇ ਵਿੱਚ ਬਫਰ ਆ ਗਿਆ, ਨਮਕ ਆ ਗਿਆ ਤੇ ਈਸਟ ਆ ਗਿਆ, ਇਹ ਚੀਜ਼ਾਂ ਜਗਸੀਰ ਜ਼ਰੂਰ ਐਡ ਕਰਿਆ ਕਰ, ਠੀਕ ਹੈ ਇਹਦੇ ਵਿੱਚ।
ਹਾਂ ਬਾਈ, ਮਿੱਠਾ ਸੋਡਾ ਹੀ ਪਾਉਣੇ ਆਪਾਂ।
ਹਾਂ, ਉਹ ਚੀਜ਼ਾਂ ਬਹੁਤ ਜ਼ਰੂਰੀ, ਵਧੀਆ ਗੱਲ ਆ ਹਨਾ ਇਹ।
ਹਾਂ। ਹੂੰ
ਤਾਂ ਕਰਕੇ ਸਮੱਸਿਆ ਜਿਵੇਂ ਹੁਣ ਆ ਰਹੀ ਆ ਵੀ ਬੰਨ ਦੀ ਸ਼ਿਕਾਇਤ ਆ ਗਈ, ਬਹੁਤ ਸਮੱਸਿਆ ਚੱਲ ਰਹੀ ਹੈ ਵੀ ਪਸ਼ੂਆਂ ਦੇ ਵਿੱਚ ਫਾਰੇ ਦੀ, ਗੈਸ ਦੀ, ਬਦਹਜ਼ਮੀ ਦੀ ਤੇ ਬੰਨ ਦੀ ਸਭ ਤੋਂ ਵੱਡੀ। ਜੇ ਕਈ ਦਿਨ ਹੋ ਜਾਣ ਵੀ ਹਨਾ ਵੀ ਬੰਨ ਪੈ ਗਿਆ ਤਾਂ ਉਹ ਮੁਸ਼ਕਲ ਹੋ ਜਾਂਦਾ ਉਹਦਾ ਕੰਮ ਸੱਜਣੋ। ਤੇ ਪਰ ਜੇਕਰ ਤੁਸੀਂ ਆਹ ਪਹਿਲਾਂ ਹੀ ਇਲਾਜ ਨਾਲੋਂ ਪਰਹੇਜ਼ ਪਹਿਲਾਂ ਕਰ ਲਓ ਤਾਂ ਬਹੁਤ ਵਧੀਆ ਗੱਲ ਆ। ਇੱਕ ਜਗਸੀਰ ਮੈਨੂੰ ਹੋਰ ਦੱਸ, ਜਿਵੇਂ ਆਪਣੇ ਪਸ਼ੂ ਖੜੇ ਆ, ਪਾਣੀ ਕਿੰਨੇ ਵਾਰੀ ਪਿਆਉਣਾ ਤੂੰ ਪਸ਼ੂਆਂ ਨੂੰ ਦਿਨ ਦੇ ਵਿੱਚ?
ਹਾਂ ਬਾਈ। ਹੂੰ ਪਾਣੀ ਬਾਈ ਤਿੰਨ ਵਾਰੀ ਪਿਆਉਣੇ ਆ।
ਤਿੰਨ ਵਾਰੀ।
ਹਾਂ।
ਇਹ ਸੱਜਣੋ ਬਹੁਤ ਵਧੀਆ ਗੱਲ ਆ। ਜੇਕਰ ਜੇ ਮੰਨ ਲਓ ਆਪਣੇ ਪਸ਼ੂ ਬੰਨੇ ਹੋਏ ਆ ਤਾਂ ਕੋਸ਼ਿਸ਼ ਕਰੋ ਕਿ ਦਿਨ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਪਸ਼ੂਆਂ ਨੂੰ ਪਾਣੀ ਪਿਆਓ, ਠੀਕ ਹੈ।
ਹੂੰ
ਇਹਦੇ ਨਾਲ ਕੀ ਹੁੰਦਾ ਗਾ, ਉਹਨਾਂ ਦਾ ਜਿਹੜਾ ਮਤਲਬ ਅੰਦਰਲਾ ਸਿਸਟਮ ਆ ਰਿਊਮਨ ਦੇ ਵਿੱਚ ਜਿਹੜਾ ਮੰਨ ਲਓ ਦਾਣਾ ਪੱਠਾ ਖਾਂਦੀ ਆ ਵੀ ਉਹ ਸੁੱਕੂਗਾ ਨਹੀਂ, ਠੀਕ ਹੈ, ਜ਼ਿਆਦਾ ਡਾਈਜੈਸਟ ਛੇਤੀ ਡਾਈਜੈਸਟ ਹੋ ਕੇ ਬਾਹਰ ਨਿਕਲ ਜੂਗਾ।
ਹਾਂ,
ਦੂਜੀ
ਬਾਕੀ ਬਾਈ ਆਪਣਾ ਤਾਂ ਇਹ ਹੈ ਨਾ, ਜਿਵੇਂ ਹੁਣ ਸਿਆਲ ਦੀ ਰੁੱਤ ਹੁੰਦੀ ਆ, ਆਪਾਂ ਆਪ ਪਾਣੀ ਘੱਟ ਪੀਂਦੇ ਆ ਹਨਾ, ਤੇ ਗਰਮੀ ਦੇ ਵਿੱਚ ਆਪਾਂ ਆਪ ਵੱਧ ਪਾਣੀ ਪੀਂਦੇ ਆ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਪਸ਼ੂਆਂ ਦਾ ਸਿਸਟਮ ਹੈ, ਤੇ ਪਸ਼ੂ ਮਹਿੰਗੇ ਬਹੁਤ ਨੇ ਬਾਈ, ਉਹਨਾਂ ਦੀ ਜਿੰਨੀ ਕੇਅਰ ਕਰਾਂਗੇ ਆਪਾਂ, ਜਿਵੇਂ ਆਪਾਂ ਆਪਦੇ ਸਰੀਰ ਨੂੰ ਸਾਂਭਦੇ ਆ ਉਵੇਂ ਹੀ ਪਸ਼ੂਆਂ ਨੂੰ ਸਾਂਭਾਂਗੇ, ਫੇਰ ਹੀ ਆਪਾਂ ਉਹਨਾਂ ਤੋਂ ਕੁਝ ਲਾਹਾ ਖੱਟ ਸਕਦੇ ਹਾਂ।
ਹੂੰ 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 ਠੀਕ ਹੈ।
ਇਹ ਸੱਜਣੋ ਕੁਛ ਕੁ ਮਤਲਬ ਧਿਆਨਯੋਗ ਗੱਲਾਂ ਸੀਗੀਆਂ ਵੀ ਪਾਣੀ ਵੱਧ ਪਿਆਓ ਪਸ਼ੂਆਂ ਨੂੰ, ਠੀਕ ਹੈ, ਬਾਰ-ਬਾਰ ਪਾਣੀ ਪਿਆਓ। ਕਈ ਫਾਰਮਰ ਮੈਂ ਦੇਖਿਆ ਬਈ ਬਹੁਤ ਵਧੀਆ ਉਹਨਾਂ ਨੇ ਸਿਸਟਮ ਕਰ ਰੱਖਿਆ ਵੀ ਖੁਰਲੀਆਂ ਇਦਾਂ ਦਾ ਬਣਾ ਰੱਖੀਆਂ ਨੇ, ਪੱਠੇ ਖਾ ਲਏ ਨਾਲ ਦੀ ਨਾਲ ਪਾਣੀ ਛੱਡ ਦਿੰਦੇ ਬਈ, ਸਾਰਾ ਦਿਨ ਉਹ ਪਾਣੀ ਪੀਂਦੇ ਰਹਿੰਦੇ ਆ, ਠੀਕ ਹੈ, ਇਹ ਬਹੁਤ ਵਧੀਆ ਗੱਲ ਹੈ।
ਹੂੰ ਹਾਂ ਬਿਲਕੁਲ ਹਾਂ।
ਤੇ ਤੁਸੀਂ ਜੇ ਬੰਨੇ ਆ ਪਸ਼ੂ ਤਾਂ ਉਹਨਾਂ ਨੂੰ ਘੱਟੋ ਘੱਟ ਤਿੰਨ ਚਾਰ ਵਾਰੀ ਪਾਣੀ ਪਿਆਓ, ਇੱਕ ਨਮਾਓ ਜ਼ਰੂਰ ਬਈ, ਠੀਕ ਹੈ।
ਹਾਂ, ਨਮਾਉਣੇ ਆ ਬਾਈ।
ਜਿਵੇਂ ਹੁਣ ਆਪਾਂ ਅਕਸਰ ਦੇਖਿਆ ਵੀ ਪਿੰਡਾਂ ਦੇ ਵਿੱਚ ਟੋਭੇ ਜਿਹੜੇ ਉਹ ਬਹੁਤ ਜ਼ਿਆਦਾ ਘਟ ਗਏ ਹਨਾ, ਵੀ ਟੋਭੇ ਘਟ ਗਏ।
ਹਾਂ, ਹੈ ਵੀ ਨਹੀਂ ਕਈ ਥਾਈਂ।
ਜੇ ਘਰੇ ਬੰਨੇ ਹੋਏ ਪਸ਼ੂ ਆ, ਜਿਵੇਂ ਫਾਰਮਾਂ ਦੇ ਵਿੱਚ ਤਾਂ ਕੀ ਹੁੰਦਾ ਬਈ ਸਪ੍ਰਿੰਕਲ ਲੱਗਿਆ, ਫੋਗਰ ਲੱਗੇ ਲੱਗੇ ਹੋਏ ਹਨਾ, ਉਹਨਾਂ ਨੇ ਬਹੁਤ ਵਧੀਆ ਮੈਨੇਜ ਕੀਤਾ ਹੋਇਆ।
ਹੂੰ
ਪਰ ਆਪਾਂ ਘਰਾਂ ਦੇ ਵਿੱਚ ਕੀ ਕਰ ਸਕਦੇ ਆ, ਉਹਨਾਂ ਨੂੰ ਬਾਲਟੀ ਭਰ ਕੇ ਜਾਂ ਮੋਟਰ ਨਾਲ ਆਪਾਂ ਨੂੰ ਦੋ ਤਿੰਨ ਵਾਰੀ ਪਸ਼ੂ ਨੂੰ ਨਵਾਓ, ਤਾਂ ਕਿ ਕਿਉਂਕਿ ਗਰਮੀ ਤੋਂ ਵੀ ਬਚਾਅ ਰਹੂਗਾ, ਆਪਣੀ ਦੁੱਧ ਫੈਟ ਐਸਐਨਐਫ ਵੀ ਨਹੀਂ ਟੁੱਟੂਗੀ ਤੇ ਪਸ਼ੂ ਵੀ ਮਤਲਬ ਬੰਨ ਦੀ ਸ਼ਿਕਾਇਤ ਵੀ ਨਹੀਂ ਆਊਗੀ, ਠੀਕ ਹੈ।
ਹੂੰ
ਤੇ ਉਹਨਾਂ ਨੂੰ ਹਵਾਦਾਰ ਰੱਖੋ, ਵੈਂਟੀਲੇਟ ਰੱਖੋ ਵੱਧ ਤੋਂ ਵੱਧ ਜਿੰਨਾ ਰੱਖ ਸਕਦੇ ਹੋ ਬਾਈ, ਠੀਕ ਹੈ। ਜੂੰ ਜਿਹੜੀ ਚਿੱਚੜ ਅੱਜ ਕੱਲ੍ਹ ਜ਼ਿਆਦਾ ਪੈਂਦਾ ਗਾ, ਇਹ ਤੋਂ ਧਿਆਨ ਰੱਖੋ। ਇਹ ਕੁਛ ਕੁ ਗੱਲਾਂ ਸੀ ਗਰਮੀ ਦੇ ਮੌਸਮ ਦੇ ਵਿੱਚ ਨਵੀਂ ਤੂੜੀ ਆਉਣ ਕਰਕੇ, ਤੇ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਕਹੀਆਂ ਇਹ ਐਡ ਕਰ ਸਕਦੇ ਹੋ।
ਹੂੰ
ਤੇ ਜੇ ਜਗਸੀਰ ਕੋਈ ਹੋਰ ਕੋਈ ਦਿੱਕਤ ਪੈਂਦੀ ਨਾ ਤਾਂ ਤੁਸੀਂ ਜੇ ਥੋੜਾ ਜਿਹਾ ਅਫੋਰਡ ਕਰ ਸਕਦੇ ਹੋ, ਲਿਵਰ ਟੌਨਿਕ ਆਹ ਸੀਜ਼ਨ ਦੇ ਵਿੱਚ ਥੋੜਾ ਜਿਹਾ ਦੇ ਸਕਦੇ ਹੋ ਪਸ਼ੂ ਨੂੰ, ਠੀਕ ਹੈ।
ਅੱਛਾ, ਠੀਕ ਹੈ।
ਇੱਕ ਲੀਟਰ ਤੱਕ, ਅੱਧਾ ਲੀਟਰ ਤੱਕ ਲਿਵਰ ਟੌਨਿਕ ਦੇ ਦਿਓ, ਲਿਵਰ ਫੰਕਸ਼ਨ ਵਧੀਆ ਕੰਮ ਕਰਦਾ ਰਹਿੰਦਾ ਪਸ਼ੂ ਦਾ, ਠੀਕ ਹੈ।
ਹਾਂ
ਸੋ ਦੋਸਤੋ ਇਹ ਗੱਲਾਂ ਸੀਗੀਆਂ, ਕੁਛ ਕੁ ਧਿਆਨਯੋਗ ਰੱਖੋ ਤੁਸੀਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਬਾਕੀ ਕੋਈ ਜਗਸੀਰ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦਾ ਹੋਵਾਂ ਬਈ?
ਨਾ ਹੋਰ ਠੀਕ ਹੈ ਬਾਈ, ਬਸ ਜਿਵੇਂ ਆਪਾਂ ਆਪਦੇ ਸਰੀਰ ਨੂੰ ਸਾਂਭਦੇ ਆ ਉਸੇ ਤਰ੍ਹਾਂ ਪਸ਼ੂਆਂ ਨੂੰ ਸਾਂਭੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ।
ਹੂੰ ਹਾਂ, ਗਰਮੀ ਬਹੁਤ ਜ਼ਿਆਦਾ, ਦੁੱਧ ਘਟਣਗੇ ਤੁਹਾਡੇ ਆਹ ਸੀਜ਼ਨ ਦੇ ਵਿੱਚ।
ਹਾਂ
ਜੇਕਰ ਤੁਸੀਂ ਆਹ ਗੱਲਾਂ ਦਾ ਧਿਆਨ ਰੱਖਿਆ ਬਈ ਦੁੱਧ ਫੈਟ ਐਸਐਨਐਫ ਨਹੀਂ ਘਟੂਗਾ, ਵਧੀਆ ਰਹਿਣਗੇ ਪਸ਼ੂ, ਸਿਹਤਮੰਦ ਰਹਿਣਗੇ, ਡਾਕਟਰੀ ਖਰਚਾ ਘਟੂ ਤੁਹਾਡਾ, ਵਧੀਆ ਰਹੂਗਾ, ਠੀਕ ਹੈ।
ਹੂੰ
ਸੋ ਵੀਡੀਓ ਸੱਜਣੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਧੰਨਵਾਦ।